ਨਾਭਾ ਦੇ ਪਿੰਡ ਬਨੇਰਾ ਦੇ ਵਿੱਚ ਸਦੀਆਂ ਤੋਂ ਚੱਲਦਾ ਆ ਰਿਹਾ ਤੀਆਂ ਦਾ ਤਿਉਹਾਰ ਪਿੰਡ ਦੀਆਂ ਮੁਟਿਆਰਾਂ ਤੇ ਬਜ਼ੁਰਗ ਔਰਤਾਂ ਨੇ ਬੇਹੱਦ ਧੂਮਧਾਮ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ, ਜਿਸ ਦੇ ਵਿੱਚ ਪੰਜਾਬ ਕਾਂਗਰਸ ਦੀ ਮਹਿਲਾ ਪ੍ਰਧਾਨ Gursharan Kaur Randhawa ਵੀ ਪਹੁੰਚੇ। ਮਹਿਲਾ ਵਿੰਗ ਦੀ ਪ੍ਰਧਾਨ ਪਹੁੰਚੇ ਨੇ Gursharan Kaur Randhawa. ਰੰਧਾਵਾ ਨੇ ਪਿੰਡ ਦੇ ਲੋਕਾਂ ਦੀ ਸ਼ਲਾਘਾ ਕੀਤੀ। ਸਦੀਆਂ ਤੋਂ ਉਹਨਾਂ ਨੇ ਕਿਹਾ ਕਿ ਇਹੀ ਪਰੰਪਰਾ ਚੱਲਦੀ ਆ ਰਹੀ ਹੈ ਤੇ ਇਸ ਪਰੰਪਰਾ ਨੂੰ ਕਾਇਮ ਰੱਖਿਆ ਗਿਆ। ਤੀਆਂ ਦਾ ਤਿਉਹਾਰ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ ਹੈ। ਪਿੰਡਾਂ ਦੀਆਂ ਬਜ਼ੁਰਗ ਔਰਤਾਂ ਨੇ ਪੰਚਾਇਤ ਦਾ ਧੰਨਵਾਦ ਵੀ ਕੀਤਾ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਕਿ ਮੈਂ ਬਨੇਰਾ ਦੇ ਵਿੱਚ ਅੱਜ ਤੀਆਂ ਦੇ ਪ੍ਰੋਗਰਾਮ 'ਚ ਆਈ ਹਾਂ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਸਾਡੀਆਂ ਭੈਣਾਂ ਵਾਸਤੇ ਇਹ ਬੜਾ ਹੀ ਸੋਹਣਾ ਪ੍ਰੋਗਰਾਮ ਲਿਖਿਆ। ਭੈਣਾਂ ਦੀ ਤਾਂ ਹਿੰਮਤ ਹੈ, ਪਰ ਅੱਗੇ ਸਾਡੇ ਭਰਾ ਵੀ ਲੱਗਣ ਜੇ ਪ੍ਰੋਗਰਾਮ ਕਰਾਉਣ ਲਈ ਤਾਂ ਹੀ ਸਫਲ ਹੁੰਦੇ ਆ। ਦੂਜੀ ਗੱਲ, ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਪਿਛਲੇ 2-3 ਸਾਲ ਤੋਂ ਮੈਂ ਪੂਰੇ ਪੰਜਾਬ 'ਚ ਜਾ ਰਹੀ ਹਾਂ। ਬੜਾ ਉਤਸ਼ਾਹ ਹੈ ਸਾਡਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਸੀ ਵਿਰਸਾ, ਸੱਭਿਆਚਾਰ, ਉਹਨੂੰ ਦੁਬਾਰਾ ਤੋਂ ਸਾਡੀਆਂ ਭੈਣ ਨੇ ਉਪਰਾਲਾ ਕਰਕੇ ਆਪਣੇ ਆਪ ਭੈਣਾਂ ਨੇ ਸਾਰੀਆਂ ਨੇ ਦੁਬਾਰਾ ਤੀਆਂ ਦਾ ਤਿਉਹਾਰ ਜਿਹੜਾ ਮਨਾਉਣੇ ਸ਼ੁਰੂ ਕੀਤੇ ਨੇ। ਬਹੁਤ ਹੀ ਚੰਗੀ ਗੱਲ ਹੈ। ਆਉਣ ਵਾਲੀਆਂ ਪੀੜ੍ਹੀਆਂ ਤਾਂ ਭੁੱਲਦੀਆਂ ਹੀ ਜਾ ਰਹੀਆਂ ਸੀ ਵੀ ਤੀਆਂ ਕੀ ਹੁੰਦੀਆਂ ਨੇ।
ਜੀ ਪਿੱਛੇ 50 ਸਾਲ ਤੋਂ ਪਿੱਛੇ ਪਿੱਛੇ ਬਹੁਤ ਵਧੀਆ ਮਾਹੌਲ ਸੀ ਜੀ। ਹੁਣ ਜੀ ਬਹੁਤ ਵਧੀਆ ਲੱਗਦਾ ਸਾਨੂੰ ਜਿਹੜਾ ਹੁਣ ਦੁਬਾਰਾ ਮਾਹੌਲ ਆਇਆ, ਬਹੁਤ ਸਾਡਾ ਮਨ ਖੁਸ਼ ਹੋ ਗਿਆ ਜੀ।
ਅਸੀਂ ਆਪਣੇ ਸਹੁਰੇ ਪਰਿਵਾਰ ਦੇ ਵਿੱਚੋਂ ਪੇਕੇ ਪਰਿਵਾਰ ਵਿੱਚ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਵੀ ਪੁਰਾਣੇ ਵਿਰਸੇ ਦੀ ਤਰ੍ਹਾਂ ਵੀ ਹੁਣ ਨਵਾਂ ਵਿਰਸਾ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਜੀ।
ਜੋ ਸਾਡੀਆਂ ਕੁੜੀਆਂ ਨੇ, ਬੇਟੀਆਂ ਨੇ, ਮੇਰੀਆਂ ਭੂਆ ਨੇ, ਸਾਰੀਆਂ ਉਰੇ ਇਕੱਠੀਆਂ ਹੁੰਦੀਆਂ ਨੇ। ਨਹੀਂ ਅੱਜ ਕੱਲ੍ਹ ਤਾਂ ਹੁਣ ਘਰਾਂ ਦੇ ਵਿੱਚ ਬੰਦ ਨੇ ਕੋਠੀਆਂ ਦੇ, ਕੋਈ ਮਿਲਦੇ ਨਹੀਂ ਗਿਲਦੇ ਨਹੀਂ। ਅੱਜ ਹੁਣ ਭਾਈਚਾਰਾ ਸਾਰਾ ਇਕੱਠਾ ਹੋ ਕੇ ਤੀਆਂ ਮਨਾ ਰਹੇ ਨੇ, ਬਹੁਤ ਖੁਸ਼ੀ ਦੀ ਗੱਲ ਆ।
ਗੱਲ ਕਰਾਂਗੇ ਕੈਨੇਡਾ ਦੇ ਵਿੱਚ। ਕੈਬ।